ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੁਹਾਨੂੰ ਅੱਜ ਸਪੈਸ਼ਲ ਬਾਗ ਦੀ ਵੀਡੀਓ ਪਾਵਾਂਗੇ ਜੀ, ਕਿੰਨੂਆਂ ਦੇ ਬਾਗ ਦੀ। ਡਿਮਾਂਡ ਬਹੁਤ ਆ ਜੀ ਬਾਗਾਂ ਦੀ। ਜੋ ਕਿਸਾਨ ਵੀਰ ਚਾਹਵਾਨ ਨੇ ਬਾਗ ਲਾਉਣ ਦੇ, ਕਿੱਲਾ 2 ਕਿੱਲੇ ਲਾ ਸਕਦੇ ਆ ਜੀ। ਅੱਜ ਅਸੀਂ ਬਠਿੰਡਾ ਜ਼ਿਲ੍ਹੇ ਦੇ ਬੁਰਜ ਮਾਨਸਾ ਪਿੰਡ 'ਚ ਖੜੇ ਆ ਜੀ, ਬਾਗ ਲੱਗਿਆ ਹੋਇਆ ਜੀ। ਤਾਂ ਠੇਕੇ ਦੀ ਗੱਲ ਕਰੀਏ ਜੀ, ਸਟਾਰਟਿੰਗ ਰੇਂਜ ਠੇਕੇ ਦੀ ਇਹਦੀ ਲੱਖ 1.5 ਲੱਖ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ, ਬਾਕੀ ਫਲ ਤੇ ਡਿਪੈਂਡ ਹੈ ਜੀ। ਆ ਵੇਖ ਸਕਦੇ ਹੋ ਤੁਸੀਂ, ਬੂਟੇ ਸਾਰੇ ਭਰੇ ਪਏ ਆ ਜੀ, ਫਲ ਪੂਰਾ ਚੱਕਿਆ ਹੋਇਆ ਜੀ। 20-25 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਊਗਾ ਜੀ ਫਲ। ਤਾਂ ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, Bawa PB03 Malwa. ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਕਿਸਾਨ ਵੀਰੋ। ਡਿਮਾਂਡ ਬਹੁਤ ਚੱਲ ਰਹੀ ਹੈ ਜੀ ਬਾਗਾਂ ਦੀ, ਕਿਉਂਕਿ ਆਪਣੇ ਅਬੋਹਰ ਏਰੀਏ 'ਚ ਹੈਗੇ ਆ ਬਾਗ। ਅਬੋਹਰ ਤੋਂ ਇੱਧਰਲੀ ਸਾਈਡ ਹੈ ਨਹੀਂ, ਮਾਨਸਾ ਬਠਿੰਡਾ ਬਹੁਤ ਘੱਟ ਆ। ਤਾਂ ਠੇਕੇਦਾਰ ਪਹੁੰਚ ਹੀ ਜਾਂਦੇ ਆ ਜਿੱਥੇ ਮਰਜ਼ੀ ਬਾਗ ਹੋਵੇ। ਤਾਂ ਕਿਸਾਨ ਵੀਰੋ, ਤੁਹਾਨੂੰ ਵਿਜ਼ਿਟ ਕਰਾਇਆ ਜੀ ਵੀਡੀਓ 'ਚ, ਦੇਖ ਸਕਦੇ ਹੋ ਤੁਸੀਂ, ਬਾਗ ਤੁਹਾਨੂੰ ਦਿਖਾਇਆ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਜੀ, ਪਿਆਰ ਦਿੰਦੇ ਹੋ, ਸਾਡੀਆਂ ਵੀਡੀਓ ਦੇਖਦੇ ਹੋ, Bawa PB03 Malwa. ਤਾਂ ਵੀਰੋ, ਕਿੱਲਾ 2 ਕਿੱਲੇ ਲਾ ਲਓ, ਕਿਉਂਕਿ ਨਰਮਾ ਝੋਨੇ ਤੇ ਤਾਂ ਆਪਾਂ ਲਾਈ ਜਾਂਦੇ ਆ। ਕਿੱਲਾ 2 ਕਿੱਲੇ ਜੇ ਬਾਗ ਲਾ ਲਓਗੇ ਤਾਂ ਬਹੁਤ ਬੈਨੀਫਿਟ ਆ ਜੀ। ਜੇ ਆਪ ਤੁਸੀਂ ਮੰਡੀਕਰਨ ਕਰਨਾ ਤਾਂ ਚੰਗਾ ਰੇਟ ਮਿਲ ਜਾਂਦਾ ਜੀ, ਇਹਦਾ ਠੇਕੇ ਤੇ ਤਾਂ ਲੱਗ ਹੀ ਜਾਂਦਾ ਜੀ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।